ਲਓ ਜੀ, ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਦੇਖਦੇ ਹਾਂ ਅੱਜ ਦਾ ਕੀ ਕੀ ਰੇਟ ਹੈ ਜੀ। ਤਰੀਕ ਹੈਗੀ ਆ ਚੌਵੀ। ਬਾਕੀ ਫਿਰ ਦੇਖਦੇ ਹਾਂ ਕੀ ਰੇਟ ਆ ਜੀ। ਨਗ ਅੱਜ ਦਸ ਕੁ ਆਏ, ਦੇਖ ਸਕਦੇ ਹਾਂ ਦਸ ਬਾਰਾਂ ਨਗ ਆਏ ਆ ਤੇ ਵਪਾਰੀ ਵੀ ਬਹੁਤ ਅੱਜ ਦੇਖੋ। ਤੇ ਬਾਕੀ ਫਿਰ ਦੇਖਦੇ ਹਾਂ ਇਹਦਾ ਕੀ ਰੇਟ ਆ ਜੀ। ਲਓ ਜੀ, ਸਾਢੇ ਸੱਤ ਹੋ ਗਏ ਤੇ ਬੋਲੀ ਸਟਾਰਟ ਹੋਣ ਲੱਗੀ ਆ।
ਬਾਈ ਬਾਹਰ ਪਿੱਛੇ ਲਾ ਕੇ ਜਿਵੇਂ ਟਰਾਲੀਆਂ ਲੱਗਦੀਆਂ ਉਵੇਂ ਲਾ
ਉਧਰ ਲਿਆ ਬਾਈ, ਕੋਈ ਨਹੀਂ, ਇੱਥੇ ਫੇਰ ਦੁਬਾਰਾ ਕਰ।
ਅੰਦਰ ਦੀ
ਹਾਂ, ਨਹੀਂ ਯਾਰ, ਉਹ ਲਿਆ ਕੇ ਨਹੀਂ ਦੂਜੇ ਰੌਲਾ ਪਾਉਂਦੇ ਉਸੇ ਨਾਲ।
ਐਂ ਦੇਖੋ ਕਿ ਇੱਧਰੋਂ ਹੀ ਲਾਉਣਾ। ਬੋਲੋ ਬਾਈ। ਅੰਦਰ ਦੀ ਰੂੜੀ ਆ ਜੀ, ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ, ਪਚਵੰਜਾ ਰੁਪਈਆ ਜੀ, ਸੱਠ ਰੁਪਈਏ, ਪੈਂਹਠ ਰੁਪਈਏ, ਸੱਤਰ ਰੁਪਈਏ, ਪਝੱਤਰ ਰੁਪਈਏ, ਅੱਸੀ ਰੁਪਈਏ, ਪਚਾਸੀ ਰੁਪਈਏ, ਨੱਬੇ ਰੁਪਈਏ।
ਲੈਣ ਚੱਲਿਆ।
ਹਾਂ ਬਈ, ਦੋ ਸੌ ਨੱਬੇ ਰੁਪਈਏ, ਨੱਬੇ ਰੁਪਈਏ। ਬੋਲਾਂ ਬਾਈ ਕਿਨੇ? ਪਚਾਨਵੇਂ, ਤਿੰਨ ਸੌ।
ਘਰੇ ਹੀ ਕੰਮ ਹੀ ਸੀਗੀ ਫਿਰ ਇਹ ਪਾਉਣੀ।
ਹਾਂ ਮਾਲੀ, ਤਿੰਨ ਸੌ ਬੋਲਾਂ। ਪੰਜ, ਦਸ, ਤਿੰਨ ਸੌ ਦਸ ਰੁਪਈਏ। ਬੋਲਦਾ ਕੋਈ? ਤਿੰਨ ਸੌ ਦਸ ਰੁਪਈਏ ਬਾਈ ਜੀ।
ਲਓ ਜੀ, ਪਹਿਲੀ ਜਿਹੜੀ ਟਰਾਲੀ ਲੱਗੀ ਤਿੰਨ ਸੌ ਦਸ ਰੁਪਏ ਲੱਗੀ ਹੈ। ਤੂੜੀ ਜਮਾਂ ਸਾਫ਼ ਆ, ਅੰਦਰ ਦੀ ਤੂੜੀ ਆ। ਤਿੰਨ ਸੌ ਦਸ ਤੋਂ ਸਟਾਰਟ ਹੋਈ ਹੈ ਪਹਿਲੀ ਟਰਾਲੀ।
ਕਿਹਦੀ ਟਰਾਲੀ ਵੀਰੇ?
ਹੈ ਕੋਈ ਬਸ ਬਾਰਾਂ ਤੇਰਾਂ, ਬਾਰਾਂ ਤੇਰਾਂ ਇਹ
ਤੂੜੀ ਬੋਲਾ ਬਾਈ।
ਬਾਰਾਂ ਤੇਰਾਂ, ਬਾਰਾਂ ਤੇਰਾਂ ਬਸ।
ਅੱਸੀ ਰੁਪਈਏ, ਪਚਾਸੀ ਰੁਪਈਏ, ਨੱਬੇ ਰੁਪਈਏ, ਪਚਾਨਵੇਂ, ਤਿੰਨ ਸੌ ਰੁਪਈਆ, ਤਿੰਨ ਸੌ ਰੁਪਈਆ, ਪੰਜ ਰੁਪਈਏ, ਦਸ ਰੁਪਈਏ, ਪੰਦਰਾਂ ਰੁਪਈਏ, ਵੀਹ ਰੁਪਈਏ।
ਕੋਈ ਚੌਦਾਂ ਵੀ ਹੋ ਜਾਣੀ। ਹੋਰ ਬਾਈ, ਕੀ ਹਾਲ ਆ?
ਜੱਗੇ ਦੋਵੇਂ ਲਗ ਨਾਂ ਦੇ ਆ।
ਦੋਨੇ ਜੱਗੀ ਆ।
ਹਾਂ, ਪੱਚੀ ਰੁਪਈਏ, ਪੱਚੀ ਰੁਪਈਏ। ਬੋਲਣਾ ਕਿ ਨਾ? ਤਿੰਨ ਸੌ ਪੱਚੀ ਰੁਪਈਏ ਇਹਦੀ ਹੈ ਬਾਈ।
ਲਓ ਜੀ, ਦੂਸਰੀ ਟਰਾਲੀ ਲੱਗੀ ਤਿੰਨ ਸੌ ਤੇ ਪੱਚੀ ਰੁਪਏ। ਇਹਦਾ ਰੇਟ ਵੱਧ ਗਿਆ ਜੀ ਅੱਗੇ ਨਾਲੋਂ। ਪਹਿਲੀ ਤਿੰਨ ਸੌ ਪੰਜ ਤੇ ਦੂਸਰੀ ਤਿੰਨ ਸੌ ਪੱਚੀ ਲੱਗ ਗਈ ਹੈ ਜੀ। ਅੱਜ ਜਿਹੜੀ ਰੇਟ ਵਧਣ ਦੀ ਸੰਭਾਵਨਾ ਹੈਗੀ ਥੋੜ੍ਹਾ ਜਿਹਾ, ਕਿਉਂਕਿ ਵਪਾਰੀ ਵੀ ਬਹੁਤ ਆ ਤੇ ਅੱਜ ਤੂੜੀ ਵੀ ਬਹੁਤ ਆਈ।
ਆਪਣੀ ਅੰਦਰ ਦੀ ਇਹਦੀ ਬਾਬਾ ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ, ਢਾਈ ਸੌ ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਇਆ ਬੋਲਾਂਗੇ ਨੇ। ਤਿੰਨ ਸੌ ਵੀਹ ਰੁਪਏ ਲਿਖੋ ਜੀ।
ਲਓ ਜੀ, ਤੀਸਰੀ ਟਰਾਲੀ ਲੱਗੀ ਤਿੰਨ ਸੌ ਵੀਹ ਰੁਪਏ। ਪਹਿਲੀ ਤਿੰਨ ਸੌ ਪੰਜ, ਦੂਸਰੀ ਤਿੰਨ ਸੌ ਪੱਚੀ ਤੇ ਤੀਸਰੀ ਤਿੰਨ ਸੌ ਵੀਹ ਰੁਪਏ ਲੱਗੀ ਜੀ। ਤੇ ਬਾਕੀ ਫਿਰ ਨਗ ਬਹੁਤ ਖੜੇ ਸੀ ਤੇ ਵਪਾਰੀ ਵੀ ਬਹੁਤ ਹੈ। ਰੇਟ ਜਿਹੜਾ ਜੀ ਅੱਜ ਤਿੰਨ ਸੌ ਤੋਂ ਪਲੱਸ ਹੀ ਜਾ ਰਿਹਾ ਹੈ ਤੱਕ।
ਕੀ ਆ ਬਾਈ ਅੰਦਰ ਦੀ? ਬਾਈ ਅੰਦਰ ਦੀ ਤੂੜੀ ਬੋਲੋ ਜੀ।
ਢਾਈ ਢਾਈ ਸੌ ਚੱਲੀ ਸਰ।
ਢਾਈ ਸੌ ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨੇ। ਤਿੰਨ ਸੌ ਪੱਚੀ ਰੁਪਏ।
ਲਓ ਜੀ, ਇਹ ਲੱਗੀ, ਇਹ ਵੀ ਲੱਗੀ ਤਿੰਨ ਸੌ ਤੇ ਪੱਚੀ ਰੁਪਏ। ਚੌਥੀ ਟਰਾਲੀ ਇਹ ਵੀ ਤਿੰਨ ਸੌ ਪੱਚੀ ਰੁਪਏ ਲੱਗੀ। ਅੰਦਰ ਦੀ ਤੂੜੀ ਜਮਾਂ ਸਾਫ਼ ਆ ਜੀ।
ਹੁਣ ਤਾਂ ਮੈਂ ਬਾਹਰ ਦੀ ਦੱਸਦਾ, ਅੱਗੇ ਕਿਉਂ ਨਹੀਂ ਦੱਸਦਾ ਹੁੰਦਾ ਜੀ ਕਿ ਅੰਦਰ ਦੀਆਂ ਨਹੀਂ ਜੀ।
ਅੰਦਰ ਨਹੀਂ ਆ ਅੱਗੇ।
ਤੂੰ ਵੀ ਆ ਗਿਆ ਬਾਹਰ ਦੀ ਕਹਿ ਕੇ ਅੰਦਰ ਦੀ ਨਾ, ਮੈਂ ਮੂੰਹ ਤੇ ਕਹਿਣਾ
ਨਹੀਂ ਨਹੀਂ
ਸਹੀ ਗੱਲ ਆ।
ਨਹੀਂ ਨਹੀਂ, ਇਹਨੂੰ ਬਸ।
ਨਾ, ਪਿੱਠ ਪਿੱਛੇ ਨਹੀਂ ਕਹਿੰਦਾ। ਭੋਲਾ ਖੜਾ ਕੋਲੇ, ਇਹਨੇ ਮੈਨੂੰ ਦੱਸਿਆ ਦੱਸਿਆ ਕਰੋ ਸੱਚ ਹੀ ਯਾਰ ਬਾਈ।
ਜਿਹੜੀ ਗੱਲ ਆ ਬਈ ਉਹਨੇ ਸੱਚ ਦੱਸੋ। ਸਹੀ ਗੱਲ ਆ ਯਾਰ।
ਹਾਂ ਬੋਲੋ ਜੀ। ਐਂ ਨਿਕਲੂ ਵੀਰੇ ਹੁਣ, ਐਂ ਨਿਕਲੂਗੀ ਬਾਈ।
ਹਾਂ ਹਾਂ ਹੀ।
ਬੋਲੋ। ਦੋ ਸੌ ਅੱਸੀ ਰੁਪਏ, ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ। ਤਿੰਨ ਸੌ ਪੱਚੀ ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗੀ ਤਿੰਨ ਸੌ ਪੱਚੀ ਰੁਪਏ। ਤਿੰਨ ਟਰਾਲੀਆਂ ਹੋ ਗਈਆਂ ਜਿਹੜੀਆਂ ਲਗਾਤਾਰ ਤਿੰਨ ਸੌ ਤੇ ਪੱਚੀ ਪੱਚੀ ਜਾ ਰਹੀਆਂ। ਲਓ ਜੀ, ਦੋ ਨਗ ਇੱਧਰ ਖੜੇ ਆ, ਇੱਕ ਨਗ ਉੱਧਰ ਹੋਰ ਆ ਗਿਆ ਜੀ ਨਵਾਂ।
ਬੋਲੋ ਬਾਈ। ਤਿੰਨ ਸੌ ਰੁਪਈਆ ਜੀ, ਤਿੰਨ ਸੌ ਰੁਪਈਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਰੁਪਈਏ। ਬੋਲਣਾ ਬਾਈ ਕਿ ਨਹੀਂ? ਤਿੰਨ ਸੌ ਪੱਚੀ ਬਾਈ ਕਿੱਥੇ ਰੇਟ?
ਲਓ ਜੀ, ਇਹ ਵੀ ਤਿੰਨ ਸੌ ਤੇ ਪੱਚੀ ਲਾ ਗਈ ਜੀ। ਚਾਰ ਟਰਾਲੇ ਹੋ ਗਏ ਲਗਾਤਾਰ ਜਿਹੜੀਆਂ ਤਿੰਨ ਸੌ ਤੇ ਪੱਚੀ ਪੱਚੀ ਜਾ ਰਹੀਆਂ ਜੀ। ਆਹ ਦੋ ਨਗ ਇੱਧਰ ਖੜੇ ਜੀ, ਇਹਨਾਂ ਦੇਖਦੇ ਹਾਂ ਕੀ ਰੇਟ ਜਾਂਦਾ।
ਆ ਕਿਹਦੀ ਆ ਬਾਈ? ਟਰਾਲੀ ਖੜੀ ਹੋ ਵੀ ਜਾਓ, ਘਰ ਵਾਲੇ ਜਾਓਗੇ ਜੀ?
ਆਪੇ ਥੋੜੀ ਥੋੜੀ ਆ।
ਉਹ ਬਾਈ ਦੀ ਜਾ ਰੁਪਈਆ ਮੈਨੂੰ ਲੱਗਦੀ
ਕੋਈ ਉਧਰੋਂ ਵੇਖਣ ਦਾ।
ਜਾਊਗਾ। ਹਾਂ, ਕਿਰਾਇਆ ਕਿੰਨਾ? ਦੋ ਸੌ ਰੁਪਈਆ।
ਦੋ ਸੌ ਦਾ ਥੋੜਾ ਯਾਰ ਦਿਹਾੜੀ
ਚੱਲ ਤਿੰਨ ਸੌ ਲੈ ਲਈ, ਖਾਲੀ ਤੁਲੀ ਆ ਤੇਰੀ, ਇੱਥੋਂ ਕਢਾ ਲਈ। ਕਿਹਦੀ ਆ ਬਾਈ?
ਆਪਣੀ
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਈਆ, ਤਿੰਨ ਸੌ ਰੁਪਈਆ, ਪੰਜ ਰੁਪਈਏ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਈਏ। ਬੋਲਾਂਗੇ ਨਾ? ਤਿੰਨ ਸੌ ਵੀਹ ਰੁਪਈਏ ਜੀ। ਚੋਪੜਿਆਂ ਵਾਲੇ ਬਾਅਦ
ਲਓ ਜੀ, ਇਹ ਵੀ ਲੱਗੀ ਆ ਤਿੰਨ ਸੌ ਤੇ ਵੀਹ ਰੁਪਏ ਲੱਗੀ ਆ ਇਹ ਵੀ।
ਅੰਦਰ ਜਾਣਾ। ਚੱਲ ਬੈਠ ਉੱਤੇ ਫਿਰ, ਉੱਥੇ ਤੇ ਲਾ ਲਈ ਉੱਧਰ ਹੀ। ਯਾਰ ਤੂੰ ਦੇ ਦੇ। ਆ ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਘਰ ਵਾਲੇ? ਬੋਲ ਬਾਈ।
ਨਹੀਂ ਨਹੀਂ, ਛੋਟੀ ਟਰਾਲੀ।
ਨਹੀਂ ਠੀਕ।
ਨਹੀਂ, ਛੋਟੀ ਟਰਾਲੀ।
ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ,
ਮਹਾ ਵੀ ਨਾ ਵੀਹ ਪਿੱਛੇ।
ਢਾਈ ਸੌ ਬੋਲਣਾ। ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ
ਹਾਂ ਹਾਂ, ਨਹੀਂ ਨਹੀਂ, ਬੋਲੋ।
ਪੰਜ, ਦਸ, ਤਿੰਨ ਸੌ ਦਸ ਬੋਲਾਂਗੇ ਨਾ? ਤਿੰਨ ਸੌ ਦਸ ਰੁਪਏ ਬਾਈ ਗਊਸ਼ਾਲਾ।
ਲਓ ਜੀ, ਇਹ ਵੀ ਤਿੰਨ ਸੌ ਦਸ ਰੁਪਏ ਲੱਗੀ ਆ। ਬਾਕੀ ਫਿਰ ਇੱਕ ਟਰਾਲੀ ਹਜੇ ਰਹਿ ਗਈ ਹੋਰ, ਆਪਾਂ ਉੱਧਰ ਜਾਂਦੇ ਹਾਂ, ਇਹਦਾ ਦੇਖਦੇ ਹਾਂ ਕੀ ਰੇਟ ਹੈ ਜੀ। ਲਓ ਜੀ, ਲਾਸਟ ਟਰਾਲੀ ਰਹਿ ਗਈ, ਇਹਦਾ ਦੇਖਦੇ ਹਾਂ ਕੀ ਰੇਟ ਹੈ ਜੀ।
ਗੰਗਾ ਦੇ ਮਗਰ ਉਹਦੇ ਥੋੜੀ ਜਿਹੀ ਪਤਾ ਲੈ ਲਾ, ਆ ਜਾ।
ਬੋਲਾਂ। ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤਿੰਨ ਸੌ ਪੱਚੀ।
ਬੁਰਜ ਲਾ ਦੇਂਗੇ।
ਹਾਂ ਬਾਈ,
ਕਿਹੜੇ ਬਰਜ
ਹਰੀ ਦਾ ਤੀਹ।
ਤੀਹ ਰੁਪਏ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ। ਚੱਲ ਫਿਰ
ਚੱਕ ਫਿਰ।
ਲਓ ਜੀ, ਇਹ
ਲਓ ਭਾਈ, ਆਇਆ ਵੀ ਆ
ਮੈਂ ਦੇ ਦਾਂਗਾ।
ਇਹ ਲੱਗੀ ਤਿੰਨ ਸੌ ਤੇ ਤੀਹ ਰੁਪਏ ਲੱਗੀ ਜੀ।
ਰੁਪਿਆ।
ਇਹ ਲਾਸਟ ਟਰਾਲੀ ਸੀਗੀ।
ਆਹ ਲਿਖਿਆ ਮੈਂ
ਅੱਜ ਦਾ ਜਿਹੜਾ ਟੌਪ ਰੇਟ ਰਿਹਾ ਜੀ, ਤਿੰਨ ਸੌ ਤੇ ਤੀਹ ਰੁਪਏ ਰਿਹਾ ਜੀ। ਤਿੰਨ ਸੌ ਪੱਚੀ ਪੱਚੀ ਵਿਕਿਆ ਜੀ, ਤਿੰਨ ਸੌ ਵੀਹ ਵਿਕਿਆ ਜੀ।
ਤਿੰਨ ਸੌ ਤੀਹ ਰੁਪਏ।
ਇਹ ਲਾਸਟ ਟਰਾਲੀ ਵਿਕੀ ਤਿੰਨ ਸੌ ਤੇ ਤੀਹ ਰੁਪਏ ਵਿਕੀ ਹੈ ਜੀ।